ਕਿ ਜਿਹੜਾ ਪੜ੍ਹਾਈ ਤੋਂ ਇਹਨਾਂ ਨੂੰ ਵਾਂਝੇ ਕਰੋ ਤਾਂ ਜੋ ਇਹ ਅਨਪੜ੍ਹ ਰਹਿਣ, ਗਧਿਆਂ ਵਾਂਗੂ ਸਾਡੇ ਪਿੱਛੇ ਜਿਹੜਾ ਭੇਡਾਂ ਵਾਂਗੂ ਪਿੱਛੇ ਤੁਰਦੇ ਰਹਿਣ, ਹਨਾ, ਸਾਡੇ ਵਾਸਤੇ ਧਰਮਾਂ ਦੇ ਨਾਂ ਤੇ ਲੜਨ, ਜਾਤਾਂ ਦੇ ਨਾਂ ਤੇ ਲੜਨ, ਆਪਦੀ ਜਿਹੜੀ ਅਸਲ ਮੁੱਦੇ ਆ ਉਹਨਾਂ ਨੂੰ ਭੁੱਲ ਜਾਣ ਇਸ ਦਿਸ਼ਾ ਵਿੱਚ, ਕਿਉਂਕਿ ਇਸੇ ਦੇ ਸਿਰ ਤੇ ਜਿਹੜਾ ਇਹ ਰਾਜਨੀਤੀ ਜਿਹੜੀ ਚੱਲਦੀ ਆ ਰਹੀ ਹੈ ਅੱਜ ਤੱਕ, ਇਹ ਇਸੇ ਦੇ ਸਿਰ ਤੇ ਜਿਹੜਾ, ਕਿਉਂਕਿ ਲੋਕ ਜਾਗਰੂਕ ਨਹੀਂ ਹੈ, ਲੋਕ ਜਾਗਰੂਕ ਨਹੀਂ ਹੈ ਕਿਉਂਕਿ ਲੋਕਾਂ ਕੋਲ ਐਜੂਕੇਸ਼ਨ ਨਹੀਂ ਪਹੁੰਚੀਗੀ, ਹਨਾ। ਜਿਹੜਾ ਸੁਪਨਾ ਇਸ ਦੇਸ਼ ਦੇ ਵਿੱਚ ਲਿਆ ਗਿਆ ਕਿ ਹਰ ਕਿਸੇ ਕੋਲ ਐਜੂਕੇਸ਼ਨ ਹੋਊਗੀ, ਉਹ ਅੱਜ ਤੱਕ ਜਿਹੜਾ ਉਹ ਸੁਪਨਾ ਨਹੀਂ ਪੂਰਾ ਹੋ ਸਕਿਆ ਹੈਗਾ। ਤੇ ਉਹ ਲੋਕ ਜਿਹੜਾ ਅਨਪੜ੍ਹਤਾ ਦੇ ਵਿੱਚ ਇੰਨਾ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਇਹ ਚੀਜ਼ ਇਹ ਭਾਉਂਦੀ ਆ ਕਿ ਇਹ ਜਿਹੜਾ ਕੰਟਰੋਲ ਕਰਕੇ ਇਹਨਾਂ ਨੂੰ ਇਸੇ ਤਰ੍ਹਾਂ ਰੱਖਿਆ ਜਾਵੇ ਤੇ ਕੁਝ ਚੀਜ਼ਾਂ ਆਪਦੀਆਂ ਵੀ ਦਿਮਾਗ ਦੇ ਵਿੱਚ ਇਹਨਾਂ ਦੇ ਭਰੀਆਂ ਜਾਣ ਕਿ ਐਂ ਨਹੀਂ ਐਂ ਹੁੰਦਾ ਹੈਗਾ, ਹਨਾ। ਬਹੁਤ ਸਾਰੀਆਂ ਚੀਜ਼ਾਂ ਜਿਵੇਂ ਚੰਗਾ ਸਿਲੇਬਸ ਸੀ ਜਿਹੜਾ ਉਹ ਪਿਛਲੇ ਸਮਿਆਂ ਦੌਰਾਨ ਕੱਢ ਦਿੱਤਾ ਗਿਆ ਹੈਗਾ, ਤੇ ਉਹ ਤੁਸੀਂ ਦੇਖੋ ਕਿ ਮੁਗਲ ਹਿਸਟਰੀ ਕੱਢ ਦਿੱਤੀ ਗਈ, ਕਹਿ ਦਿੱਤਾ ਗਿਆ ਕਿ ਮੁਗਲ ਹਿਸਟਰੀ ਤਾਂ ਮੁਸਲਮਾਨਾਂ ਦੀ ਹਿਸਟਰੀ ਸੀ, ਹਨਾ, ਜਦਕਿ ਇਸ ਤਰ੍ਹਾਂ ਨਹੀਂ ਹੈ, ਹਨਾ। ਜੇ ਮੁਗਲ ਹਿਸਟਰੀ ਕੱਢੀ ਗਈ ਆ, ਉਹਦਾ ਮਤਲਬ ਕੀ ਹੈ ਕਿ ਜਿਹੜੀ ਸਿੱਖ ਹਿਸਟਰੀ ਆਟੋਮੈਟਿਕਲੀ ਬਾਹਰ ਹੋ ਗਈ, ਕਿਉਂਕਿ ਜੇ ਬਾਬਰ ਨਹੀਂ ਪੜ੍ਹਾਇਆ ਜਾਣਾ, ਹਨਾ, ਤਾਂ ਫਿਰ ਗੁਰੂ ਨਾਨਕ ਸਾਹਿਬ ਵੀ ਨਹੀਂ ਪੜ੍ਹਾਏ ਜਾਣੇ, ਜੇ ਔਰੰਗਜ਼ੇਬ ਨਹੀਂ ਪੜ੍ਹਾਇਆ ਜਾਣਾ ਤਾਂ ਗੁਰੂ ਗੋਬਿੰਦ ਸਿੰਘ ਵੀ ਨਹੀਂ ਪੜ੍ਹਾਇਆ ਜਾਣਾ, ਜੇ ਫਰੂਖਸੀਅਰ ਬਹਾਦਰ ਸ਼ਾਹ ਨਹੀਂ ਪੜ੍ਹਾਏ ਜਾਣੇ, ਬੰਦਾ ਬਹਾਦਰ ਵੀ ਨਹੀਂ ਪੜ੍ਹਾਇਆ ਜਾਣਾਗਾ, ਹਨਾ। ਇਹ ਦੋਵੇਂ ਚੀਜ਼ਾਂ ਜੁੜੀਆਂ ਹੋਈਆਂ।
ਜੇ ਮੀਰ ਮੰਨੂ ਨਹੀਂ ਪੜ੍ਹਾਇਆ ਜਾਣਾ ਤਾਂ ਫਿਰ ਜਿਹੜੀਆਂ ਸਿੱਖ ਲੜਾਈਆਂ ਯੋਧਿਆਂ ਦੀਆਂ ਮੀਰ ਮੰਨੂ ਨਾਲ ਹੋਈਆਂ, ਫਿਰ ਉਹ ਵੀ ਨਹੀਂ ਪੜ੍ਹਾਈਆਂ ਜਾਣਗੀਆਂ। ਬਿਲਕੁਲ ਤੁਸੀਂ ਇਹ ਠੀਕ ਕਹਿ ਰਹੇ ਆ ਧੀਰਜ ਜੀ, ਕਿਉਂਕਿ ਆਪਣੇ ਤਰੀਕੇ ਨਾਲ ਆਪਣੀ ਮੁੱਠੀ 'ਚ ਸਭ ਕੁਝ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਬੀਜੇਪੀ ਦੀ ਕੇਂਦਰ ਸਰਕਾਰ ਕਰ ਰਹੀ ਆ ਔਰ ਇਹਦੇ ਉੱਪਰ ਹੀ ਧੀਰਜ ਹੋਰੀਂ ਤੁਹਾਡੇ ਨਾਲ ਇਹ ਸਾਰੀ ਗੱਲ ਕਰ ਰਹੇ ਨੇ ਜਿਹੜੀ ਕਿ ਸਮਝਣ ਵਾਲੀ ਹੈ। ਇਹ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਇਹ ਸਾਰਾ ਕੁਝ ਕੇਂਦਰ ਸਰਕਾਰ ਆਪਣੇ ਹੱਥਾਂ 'ਚ ਲੈਣਾ ਚਾਹੁੰਦੀ ਆ, ਬਦਲਣਾ ਚਾਹੁੰਦੀ ਆ, ਇਹਦੇ ਪਿੱਛੇ ਕਾਰਨ ਕੀ ਆ? ਉਹ ਕਿਉਂ ਇੰਜ ਕਰਨਾ ਚਾਹੁੰਦੀ ਹੈ?
ਦੇਖੋ ਜੀ, ਮੈਂ ਪਹਿਲਾਂ ਗੱਲ ਕਰ ਹਟਿਆ ਕਿ ਜੇ ਵੋਟਾਂ ਰਾਹੀਂ, ਕਿਉਂਕਿ 10 ਸਾਲ ਜਿਸ ਤਰ੍ਹਾਂ ਇਸ ਵਾਰ ਵੀ ਇਹਨਾਂ ਨਾਲ ਹੋਇਆ ਕਿ ਮਸਾਂ ਜਿੱਤੇ ਆ, ਹਾਰਦੇ ਹਾਰਦੇ ਰਹਿ ਗਏ। ਇਹਨਾਂ ਨੂੰ ਪਤਾ ਕਿ ਅੱਗੇ ਇਸ ਤਰ੍ਹਾਂ ਨਹੀਂ ਚਲਾਇਆ ਜਾ ਸਕਦਾ, ਵੋਟਾਂ ਰਾਹੀਂ ਬਹੁਤ ਸਮਾਂ ਰਾਜ ਨਹੀਂ ਹੁਣ ਨਹੀਂ ਕੀਤਾ ਜਾ ਸਕਦਾ, ਪਹਿਲਾਂ ਹੋਰ ਸਮਾਂ ਸੀ। ਉਹ ਚਾਹੁੰਦੇ ਆ ਰਾਜ ਕਰਨਾ ਲੰਮਾ ਲੰਮਾ ਸੋਚ, ਲੰਮਾ ਰਾਜ ਕਰਨ ਲਈ ਇੱਥੇ ਜਿਹੜਾ ਐਜੂਕੇਸ਼ਨ ਸਿਸਟਮ ਹੈ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਨੌਜਵਾਨ ਹੈ, ਜੇ ਨੌਜਵਾਨ ਪੀੜ੍ਹੀ ਆ, ਆਮ ਪਬਲਿਕ ਹੈ, ਲੋਕ ਆ, ਜੇ ਉਹ ਮਤਲਬ ਅਨਪੜ੍ਹ ਰਹਿਣਗੇ, ਜੇ ਉਹ ਧਰਮਾਂ ਵਾਲੀ ਲੜਾਈ ਦੇ ਵਿੱਚ ਹੀ ਫਸੇ ਰਹਿਣਗੇ, ਜਾਤਾਂ ਵਾਲੀ ਲੜਾਈ ਦੇ ਵਿੱਚ ਹੀ ਫਸੇ ਰਹਿਣਗੇ, ਜੇ ਉਹ ਜਾਤ ਪਾਤ ਨੂੰ ਸਮਝ ਨਾ ਜਾਣ ਕਿ ਇਹ ਗਲਤ ਆ, ਧਰਮਾਂ ਵਾਲੀ ਲੜਾਈ ਸਮਝ ਨਾ ਜਾਣ, ਪੜ੍ਹਾਈ ਨਾਲ ਸਮਝਣੀ, ਪੜ੍ਹਾਈ ਨੇ ਇਹ ਚੀਜ਼ਾਂ ਦੂਰ ਕਰਨੀਆਂ ਸੀ। ਇਸ ਲਈ ਉਹ ਚਾਹੁੰਦੇ ਕਿ ਪੜ੍ਹਾਈ ਕੰਟਰੋਲ ਕਰੋ, ਇਹਦੇ ਚੋਂ ਵੱਡਾ ਹਿੱਸਾ ਜਿਹੜਾ ਪੜ੍ਹਾਈ ਵਿੱਚੋਂ ਬਾਹਰ ਕੱਢ ਦਿਓ। ਮੈਂ UGC ਦੀ ਜੋ ਗੱਲ ਕਰ ਰਹੇ ਹਾਂ ਆਪਾਂ, UGC ਦਾ ਮੋਢੀ ਚੇਅਰਮੈਨ ਸੀ CD Deshmukh 1956 ਦੇ ਵਿੱਚ ਜਦੋਂ UGC ਹੋਂਦ ਵਿੱਚ ਆਈ ਹੈ, ਤਾਂ ਉਹਨਾਂ ਨੇ ਇੱਕ ਗੱਲ ਬਹੁਤ ਕਲੀਅਰਲੀ ਕਹੀ ਸੀ ਕਿ ਜੇ ਪੜ੍ਹੇ ਲਿਖੇ ਬੇਰੁਜ਼ਗਾਰਾਂ ਨੂੰ ਇਸ ਦੇਸ਼ ਦੇ ਵਿੱਚੋਂ ਘੱਟ ਕਰਨਾ ਤਾਂ ਪੜ੍ਹਾਈ ਜਿਹੜੀ ਸੀਮਿਤ ਕਰ ਦਿੱਤੀ ਜਾਵੇ, ਨੌਜਵਾਨਾਂ ਨੂੰ ਪੜ੍ਹਾਈ ਨਾ ਦਿਓ, ਇਹ ਆਪਣੇ ਆਪ ਹੀ ਜਿਹੜਾ ਘੱਟ ਹੋ ਜਾਣਗੇ। ਇਸ ਤਰ੍ਹਾਂ ਦੀ ਜਿਹੜੀ ਪਾਲਿਸੀ, ਉਹ ਗੱਲ ਉਦੋਂ ਕਹੀ 1956 ਦੇ ਵਿੱਚ, ਤੇ ਉਹ ਚੀਜ਼ਾਂ ਲਾਗੂ ਅੱਜ ਕੀਤੀਆਂ ਜਾ ਰਹੀਆਂ। ਜਦੋਂ ਅਸੀਂ ਮੁਸਲਮਾਨਾਂ ਵਾਲੀ ਆਪਾਂ ਜਿਵੇਂ ਗੱਲ ਕਰ ਰਹੇ ਮੁਗਲਾਂ ਵਾਲੀ, ਕਿ ਉਹ ਕੋਈ ਧਰਮਾਂ ਦੇ ਨਾਂ ਤੇ ਲੜਾਈ ਨਹੀਂ ਸੀ, ਰਾਜੇ ਲੜਦੇ ਰਹੇ ਆ। ਜਦੋਂ ਇੱਕੋ ਸੰਸਕ੍ਰਿਤ ਦਾ ਬੋਲਬਾਲਾ ਉਦੋਂ ਵੀ ਲੜਦੇ ਰਹੇ ਆ। ਮਹਾਭਾਰਤ ਟਾਈਮ ਵੀ ਅਸੀਂ ਦੇਖਿਆ ਕਿ ਉਹ ਲੜੇ ਆ ਆਪਸ ਦੇ ਵਿੱਚ, ਹਨਾ। ਧਰਮਾਂ ਦੇ ਆਧਾਰ ਤੇ ਜੇ ਲੜਾਈ ਹੁੰਦੀ ਤਾਂ ਅਕਬਰ ਦੀ ਸੈਨਾ ਦਾ ਸੈਨਾਪਤੀ ਮਾਨ ਸਿੰਘ ਰਾਜਪੂਤ ਖਾਨ ਦਾ ਉਹ ਨਹੀਂ ਹੋਣਾ ਸੀਗਾ, ਫਿਰ ਉਹ ਕੋਈ ਮੁਸਲਿਮ ਹੋਣਾ ਸੀਗਾ। ਮਹਾਰਾਣਾ ਪ੍ਰਤਾਪ ਦੀ ਸੈਨਾ ਦਾ ਸੈਨਾਪਤੀ ਹਕੀਮ ਖਾਨ ਨਹੀਂ ਸੀ ਹੋਣਾ, ਫਿਰ ਕੋਈ ਉਹ ਹਿੰਦੂ ਹੋਣਾ ਸੀਗਾ। ਜਦ ਕਿ ਇਹ ਅਸਲ ਵਿੱਚ ਇਹ ਲੜਾਈਆਂ ਧਰਮਾਂ ਆਧਾਰਿਤ ਨਹੀਂ ਸੀ, ਲੜਾਈ ਤਾਂ ਲੁੱਟ ਦੀ ਸੀ ਕਿ ਲੁੱਟੂਗਾ ਕੌਣ,
ਹਨਾ। ਕੌਰਵ ਪਾਂਡਵ ਵੀ ਆਪਸ 'ਚ ਲੜਦੇ ਰਹੇ ਆ, ਜਦੋਂ ਕਿ ਉਹ ਮੁਗਲ ਨਹੀਂ ਸੀ।
ਹਾਂਜੀ, ਇਹ ਲੜਾਈ ਇਸ ਤਰ੍ਹਾਂ ਹੁੰਦੀ ਰਹੀ ਹੈ, ਪਰ ਇਹਨੂੰ ਗਲਤ ਐਂਗਲ ਦੇ ਕੇ ਇਹਨੂੰ ਸਾਡੇ ਸਿਲੇਬਸ ਵਿੱਚੋਂ ਕੱਢਿਆ ਗਿਆ। ਅਸਲ ਵਿੱਚ ਉਹਨਾਂ ਨੇ ਸਿੱਖ ਹਿਸਟਰੀ ਬਾਹਰ ਕੱਢਣੀ ਸੀ, ਉਹ ਇਹਦੇ ਰਾਹੀਂ ਕੱਢ ਦਿੱਤੀ ਗਈ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਭਾਰਤੀ ਕਿਸਾਨ ਯੂਨੀਅਨ ਦਾ ਇਤਿਹਾਸ ਕੱਢਿਆ ਗਿਆ, ਚਿਪਕੋ ਅੰਦੋਲਨ ਕੱਢ ਦਿੱਤਾ ਗਿਆ, ਡਾਕਟਰ ਅੰਬੇਦਕਰ ਦੀਆਂ ਲਾਈਨਾਂ ਬਾਹਰ ਕੱਢ ਦਿੱਤੀਆਂ ਗਈਆਂ ਹੈਗੀਆਂ, ਹਨਾ, ਚਾਰਲਸ ਡਾਰਵਿਨ ਬਾਹਰ ਕੱਢ ਦਿੱਤਾ ਗਿਆ ਜੀ। ਵਰਨ ਪ੍ਰਥਾ ਜਿਹੜੀ ਪੜ੍ਹਾਈ ਜਾਂਦੀ ਸੀ 6ਵੀਂ ਕਲਾਸ ਦੇ ਵਿੱਚ,
ਜਿਹੜੇ ਚਾਰ ਵਰਨਾਂ 'ਚ ਸਮਾਜ ਵੰਡਿਆ ਸੀ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ,
ਹਾਂ, ਉਹ ਕਿਸ ਕਿਸ ਤਰ੍ਹਾਂ ਬਣਿਆ, ਮਤਲਬ ਉਹ ਇੱਕ ਸਟੂਡੈਂਟ ਨੂੰ ਪੜ੍ਹਾਇਆ ਜਾਣਾ ਸੀ ਕਿ ਐਂ ਐਂ ਬਣਦਾ, ਸਟੂਡੈਂਟ ਨੂੰ ਪਤਾ ਲੱਗਦਾ ਇਹ ਤਾਂ ਗਲਤ ਆ। ਉਹਨਾਂ ਨੇ ਉਹ ਸਿਲੇਬਸ ਵਿੱਚੋਂ ਕੱਢਤਾ ਕਿ ਬੱਚੇ ਨੂੰ ਇਸ ਤਰ੍ਹਾਂ ਲੱਗੇ ਕਿ ਇਹ ਤਾਂ ਸ਼ੁਰੂ ਤੋਂ ਹੀ ਐਂ ਚੱਲਦਾ ਸੀ ਸ਼ਾਇਦ, ਹਨਾ। ਉਹ ਕੱਢ ਦਿੱਤਾ, ਡਾਰਵਿਨ ਨਾਲ ਕੱਢ ਦਿੱਤਾ, ਕਿਉਂਕਿ ਡਾਰਵਿਨ ਦੱਸਦਾ ਕਿ ਬਾਈ ਮਨੁੱਖ ਦਾ ਵਿਕਾਸ ਜਿਹੜਾ, ਹਨਾ, ਜਦੋਂ ਉਹਨੇ ਹੱਥਾਂ ਨਾਲ ਹੀ ਕੰਮ ਕਰਨਾ ਸ਼ੁਰੂ ਕੀਤਾ ਤਾਂ ਹੌਲੀ ਹੌਲੀ ਡਿਵੈਲਪ ਹੋਇਆ, ਹਨਾ, ਬਾਂਦਰ ਤੋਂ ਕਿਸ ਤਰ੍ਹਾਂ ਬੰਦਾ ਜਿਹੜਾ ਮਨੁੱਖ ਬਣਿਆ ਹੈਗਾ, ਉਹ ਸਾਰੀਆਂ ਚੀਜ਼ਾਂ ਬਾਹਰ ਕੱਢਤੀਆਂ ਕਿ ਇੱਕ ਆਮ ਜਿਹੜਾ ਛੋਟਾ ਬੱਚਾ ਨਵਾਂ ਜਿਹੜਾ ਡਿਵੈਲਪ ਹੋ ਰਿਹਾ, ਉਹਨੂੰ ਪਤਾ ਹੀ ਨਾ ਲੱਗ ਸਕੇ ਕਿ ਮਨੁੱਖ ਕਿਸ ਤਰ੍ਹਾਂ ਪੈਦਾ ਹੋਇਆ ਹੈ, ਮਨੁੱਖ ਡਿਵੈਲਪ ਕੇ ਉਹਨੂੰ ਇਹ ਚੀਜ਼ਾਂ ਸਮਝਾਉਣੀ ਫਿਰ ਸੌਖੀ ਆ ਕਿ ਇੱਥੇ ਤਾਂ ਜਾਤ ਪਾਤ ਸਦੀਆਂ ਮਤਲਬ ਸ਼ੁਰੂ ਤੋਂ ਹੀ ਰਹੀ ਹੈ, ਇੱਕ ਬੰਦਾ ਨੀਵਾਂ, ਇੱਕ ਬੰਦਾ ਕਿਸ ਤਰ੍ਹਾਂ ਉੱਚਾ, ਹਨਾ, ਜਿਹਦਾ ਕੋਈ ਸਾਇੰਟੀਫਿਕ ਆਧਾਰ ਨਹੀਂ, ਵਿਗਿਆਨਕ ਆਧਾਰ ਨਹੀਂ ਹੈ, ਇਹ ਗੱਲ ਉਹਦੇ ਦਿਮਾਗ ਵਿੱਚ ਕਿਸ ਤਰ੍ਹਾਂ ਭਰੀ ਜਾ ਸਕਦੀ ਹੈ। ਇਹਦੇ ਲਈ ਉਹ ਚੀਜ਼ਾਂ ਕੱਢਣੀਆਂ ਜ਼ਰੂਰੀ ਸੀ। ਉਹ ਫਿਰ ਵਿਗਿਆਨਕ ਚੀਜ਼ਾਂ ਜਿਹੜੀਆਂ ਸਿਲੇਬਸ ਵਿੱਚੋਂ ਬਾਹਰ ਕੱਢ ਦਿੱਤੀਆਂ। ਇਹ ਟੋਟਲੀ ਉਧਰ ਹੀ ਜਾਂਦੀ ਹੈ ਗੱਲ ਕਿ ਲੋਕਾਂ ਨੂੰ ਦਿਮਾਗੀ ਤੌਰ ਤੇ ਕਿਸ ਤਰ੍ਹਾਂ ਕੰਟਰੋਲ ਕਰਨਾ, ਹਨਾ, ਕਿਉਂਕਿ ਸਰੀਰਕ ਤੌਰ ਤੇ ਕੰਟਰੋਲ ਕਰਨਾ ਬਹੁਤ ਔਖਾ, ਹਨਾ, ਦਿਮਾਗੀ ਤੌਰ ਤੇ ਕੰਟਰੋਲ ਕਰਨਾ ਜਿਹੜਾ ਸਰੀਰਕ ਤੌਰ ਤੇ ਤੁਸੀਂ ਦੇਖੋ ਕਿ ਦਿਮਾਗੀ ਤੌਰ ਤੇ ਜੇ ਕਿਸੇ ਨੂੰ ਤੁਸੀਂ ਸਮਝਾ ਦਿਓ, ਜਿਵੇਂ ਖੇਤੀ ਕਾਨੂੰਨ ਜਦੋਂ ਲੋਕਾਂ ਨੂੰ ਸਮਝਾ ਦਿੱਤੇ ਕਿਸਾਨ ਆਗੂਆਂ ਨੇ, ਤਾਂ ਉਹਨੂੰ ਨਾ ਤਾਂ ਕੋਈ ਜੇਲ੍ਹ, ਨਾ ਕੋਈ ਗੋਲੀ, ਨਾ ਕੋਈ ਤੋਪ ਉਹਨੂੰ ਰੋਕ ਨਹੀਂ ਸਕੀ, ਖੇਤੀ ਕਾਨੂੰਨ ਰੱਦ ਹੋਏ, ਹਨਾ। ਦਿਮਾਗੀ ਤੌਰ ਤੇ ਜੇ ਕਿਸੇ ਨੂੰ ਕੋਈ ਚੀਜ਼ ਸਮਝ ਆ ਜੇ, ਹਨਾ, ਤਾਂ ਉਹ ਫਿਰ ਰੁਕਦਾ ਨਹੀਂਗਾ, ਕਿਉਂਕਿ ਸਰੀਰਕ ਤੌਰ ਤੇ ਕੰਟਰੋਲ ਕਰਨਾ ਔਖਾ, ਹਨਾ, ਸਰੀਰਕ ਤੌਰ ਤੇ ਕੰਟਰੋਲ ਕਰਨਾ, 140 ਕਰੋੜ ਲੋਕ ਆ ਤੇ ਕਿੱਥੇ ਹੈ ਨਾ, ਇੰਨੇ ਲੋਕ ਜੇ ਜਾਗਰੂਕ ਹੋ ਜਾਣ ਤਾਂ ਕੰਟਰੋਲ ਕਰਨਾ ਬੜਾ ਔਖਾ। ਇਸ ਲਈ ਉਹ ਇਸ ਤਰ੍ਹਾਂ ਦੀ ਕੋਸ਼ਿਸ਼ ਹੈ ਕਿ ਦਿਮਾਗੀ ਤੌਰ ਤੇ ਇਹਨਾਂ ਨੂੰ ਕੰਟਰੋਲ ਕਰਕੇ ਰੱਖੋ, ਇਹ ਇਹਨਾਂ ਗੱਲਾਂ 'ਚ ਹੀ ਉਲਝੇ ਰਹਿਣ, ਇਸੇ ਦਿਸ਼ਾ ਦੇ ਵਿੱਚ ਉਹ
ਮਤਲਬ ਇੱਕ ਹੈ ਸਰੀਰਕ ਗੁਲਾਮੀ ਤੇ ਇੱਕ ਹੁੰਦੀ ਆ ਦਿਮਾਗੀ ਗੁਲਾਮੀ। ਰਾਹੁਲ ਸੰਕਰਤਿਆਨ ਦੀ ਇੱਕ ਬਹੁਤ ਖੂਬਸੂਰਤ ਕਿਤਾਬ ਆ ਦਿਮਾਗੀ ਗੁਲਾਮੀ, ਉਹ ਸਮਝਣ ਦੀ ਲੋੜ ਆ। ਧੀਰਜ ਹੋਰੀ ਸ਼ਾਇਦ ਇਹੀ ਗੱਲ ਕਰ ਰਹੇ ਨੇ ਕਿ 140 ਕਰੋੜ ਭਾਰਤ ਦੀ ਜਨਤਾ ਨੂੰ ਸਰੀਰਕ ਤੌਰ ਤੇ ਗੁਲਾਮ ਕਰਨਾ, ਕੈਦ ਕਰਨਾ, ਇਹ ਤਾਂ ਸੰਭਵ ਨਹੀਂ ਹੈਗਾ, ਇਹ ਤਾਂ ਹੋ ਨਹੀਂ ਸਕਦਾ। ਇਸ ਕਰਕੇ ਫਿਰ ਹਕੂਮਤਾਂ ਇੰਜ ਕੋਸ਼ਿਸ਼ ਕਰਦੀਆਂ ਨੇ ਕਿ ਇਹਨਾਂ ਨੂੰ ਦਿਮਾਗੀ ਤੌਰ ਤੇ ਕੰਟਰੋਲ ਕਰੋ। ਦਿਮਾਗੀ ਤੌਰ ਤੇ ਜਦੋਂ ਗੁਲਾਮ ਕਰ ਲਿਆ ਜਾਂਦਾ ਹੈ ਕਿਸੇ ਨੂੰ, ਤਾਂ ਸਰੀਰਕ ਤੌਰ ਤੇ ਗੁਲਾਮ ਬਣਾਉਣ ਦੀ ਲੋੜ ਨਹੀਂ ਪੈਂਦੀ। ਫਿਰ ਬੰਦਾ ਸਰੀਰਕ ਗੁਲਾਮੀ ਨਾਲੋਂ ਕਿਤੇ ਵੱਧ ਚੀਜ਼ਾਂ ਉਵੇਂ ਕਰਦਾ ਜਿਵੇਂ ਉਹਦਾ ਮਾਲਕ ਚਾਹੁੰਦਾ ਹੈ। ਇਹੀ ਗੱਲ ਹੈ ਜੀ।
ਜੀ ਬਿਲਕੁਲ ਬਿਲਕੁਲ ਜੀ, ਤੁਸੀਂ ਠੀਕ ਕਰ ਰਹੇ ਹੋ ਸਾਰੀਆਂ ਗੱਲਾਂ ਹੀ। ਇਹ ਸਾਰੀਆਂ ਚੀਜ਼ਾਂ ਦੇ ਨਾਲ ਹੀ ਜਦੋਂ ਅਸੀਂ ਇਸ ਐਜੂਕੇਸ਼ਨ ਸਿਸਟਮ ਨੂੰ ਸਾਰੇ ਨੂੰ ਦੇਖਦੇ ਹਾਂ, ਜਦੋਂ ਅਸੀਂ ਟੋਟਲੀ ਐਜੂਕੇਸ਼ਨ ਸਿਸਟਮ ਦੀ ਜਦੋਂ ਵੀ ਗਾਂਹ ਦੀ ਗਾਂਹ ਗੱਲ ਕਰਦੇ ਆਏ ਹਾਂ, ਇਤਿਹਾਸ ਵਿੱਚ ਜਾਂਦੇ ਹਾਂ, ਜਿਵੇਂ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਹਨਾ, ਇਹ ਕਿਸ ਐਂਗਲ ਤੋਂ ਲੈ ਕੇ ਆਏ ਆ ਕਿ ਜਦੋਂ ਅੰਗਰੇਜ਼ਾਂ ਵੇਲੇ ਜਿਸ ਤਰ੍ਹਾਂ ਦੀ ਸਿੱਖਿਆ ਸੀ, ਅੰਗਰੇਜ਼ਾਂ ਵੇਲੇ ਸਿੱਖਿਆ ਇਸ ਤਰ੍ਹਾਂ ਸੀ ਕਿ ਉਹਨਾਂ ਨੇ ਕਲਰਕ ਪੈਦਾ ਕਰਨੇ ਸੀ ਆਪਦੇ ਕੰਮ ਕਰਨ ਲਈ, ਉਹ ਸਾਰਿਆਂ ਨੂੰ ਸਿੱਖਿਆ ਨਹੀਂ ਦੇਣਾ ਚਾਹੁੰਦੇ ਸੀ। ਉਹਦੇ ਵਿੱਚੋਂ ਇਹ ਮੰਗ ਨਿਕਲ ਕੇ ਆਈ ਸੀ ਕਿ ਇੱਥੇ ਕਲਰਕ ਬਣਾਉਣ ਲਈ ਜਾਂ ਨੌਕਰ ਬਣਾਉਣ ਲਈ ਕਿਸੇ ਨੂੰ ਐਜੂਕੇਸ਼ਨ ਨਾ ਦਿੱਤੀ।
ਲਾਰਡ ਮੈਕਾਲੇ ਦੀ ਐਜੂਕੇਸ਼ਨ ਪਾਲਿਸੀ ਉਹਨੂੰ ਕਹਿੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਉਹ ਇੱਥੇ ਉਹਦੇ ਚੋਂ ਇਹ ਮੰਗ ਨਿਕਲ ਕੇ ਆਈ ਕਿ ਜਿਹੜਾ ਐਜੂਕੇਸ਼ਨ ਆ, ਬੰਦੇ ਨੂੰ ਬੰਦਾ ਬਣਾਉਣ ਲਈ ਐਜੂਕੇਸ਼ਨ ਹੋਵੇ, ਕਿ ਉਹ ਆਪਦਾ ਵਿਅਕਤੀਗਤ ਵਿਕਾਸ ਕਿਸ ਤਰ੍ਹਾਂ ਕਰ ਸਕਦਾ ਹਨਾ, ਆਪਦਾ ਸੱਭਿਆਚਾਰ, ਆਪਦਾ ਵਿਵਹਾਰ ਹਨਾ, ਬਿਹੇਵੀਅਰ ਕਿਸ ਤਰ੍ਹਾਂ ਠੀਕ ਹੋ, ਐਜੂਕੇਸ਼ਨ ਨੇ ਕੁਝ ਸਿਖਾਉਣਾ ਸੀ। ਇਹ ਮੰਗ ਸੀ ਬਹੁਤ ਪੁਰਾਣੀ। ਇੱਕ ਮੰਗ ਇਹ ਸੀ ਉਦੋਂ, ਕਿਉਂਕਿ ਐਜੂਕੇਸ਼ਨ ਸੀਮਿਤ ਸੀ, ਬਹੁਤ ਥੋੜ੍ਹੀਆਂ ਯੂਨੀਵਰਸਿਟੀਆਂ ਸੀ, ਅਸੀਂ ਗਿਣਦੇ ਹਾਂ ਜਦੋਂ ਨਲੰਦਾ ਹਨਾ ਜਾਂ ਇਸ ਤਰ੍ਹਾਂ ਦੀ ਯੂਨੀਵਰਸਿਟੀਆਂ, ਉਹ ਇਹ ਗੱਲ ਆਈ ਕਿ ਐਜੂਕੇਸ਼ਨ ਸੀਮਿਤ ਨਹੀਂ ਹੋਣੀ ਚਾਹੀਦੀ, ਇਹ ਹਰ ਕਿਸੇ ਕੋਲ ਪਹੁੰਚਦੀ ਹੋਵੇ। ਉਹਦੇ ਵਿੱਚੋਂ ਇਹ ਗੱਲ ਨਿਕਲ ਕੇ ਆਈ ਸੀ ਕਿ ਜਿਹੜਾ ਕਾਲਜ ਆ, ਯੂਨੀਵਰਸਿਟੀਆਂ, ਇਹ ਪਿੰਡ ਪੱਧਰ ਤੱਕ, ਸ਼ਹਿਰਾਂ ਤੱਕ ਲੈ ਕੇ ਜਾਓ ਇਹਨਾਂ ਨੂੰ, ਸਕੂਲਾਂ ਨੂੰ ਵੀ, ਕਿ ਉੱਥੋਂ ਤੱਕ ਜਾਂ ਪਹੁੰਚ ਹੋਵੇ ਵਿਦਿਆਰਥੀਆਂ ਤੱਕ। ਤੇ ਇਹ ਗੱਲ ਉਦੋਂ ਨਿਕਲ ਕੇ ਆਈ। ਤੀਸਰੀ ਗੱਲ, ਅੰਗਰੇਜ਼ਾਂ ਟਾਈਮ ਵੀ ਐਜੂਕੇਸ਼ਨ ਤੇ ਕੰਟਰੋਲ ਜਿਹੜਾ ਧਨਾਢ ਬੰਦਿਆਂ ਦਾ ਹਨਾ, ਜ਼ਗੀਰਦਾਰਾਂ ਦਾ ਤੇ ਜਿਹੜਾ ਪੋਲੀਟੀਕਲ ਬੰਦਿਆਂ ਦਾ ਸੀ, ਉਹ ਇਹ ਗੱਲ ਆਈ ਕਿ ਜਿਹੜਾ ਇਹ ਐਜੂਕੇਸ਼ਨ ਤੇ ਕੰਟਰੋਲ ਖਤਮ ਹੋਣਾ ਚਾਹੀਦਾ। ਇਹ ਤਿੰਨੇ ਗੱਲਾਂ ਨੂੰ ਇਹ ਕੋਸ਼ਿਸ਼ ਹੋਈ, ਮਤਲਬ ਇਹ ਮੰਨਿਆ ਗਿਆ ਕਿ ਆਜ਼ਾਦੀ ਤੋਂ ਬਾਅਦ ਸ਼ਾਇਦ ਇਹ ਚੀਜ਼ਾਂ ਹੱਲ ਹੋ ਜਾਣਗੀਆਂ, ਪਰ ਇਹ ਚੀਜ਼ਾਂ ਹੱਲ ਨਹੀਂ ਹੋਈਆਂ। 1968 ਦੀ ਕੋਠਾਰੀ ਕਮਿਸ਼ਨ ਦੀ ਰਿਪੋਰਟ ਆਈ ਹਨਾ, ਲਾਗੂ ਕੀਤੀ ਗਈ। 1986 ਦੀ ਜਿਹੜੀ ਸਿੱਖਿਆ ਨੀਤੀ ਲਾਗੂ ਕੀਤੀ ਗਈ। ਉਸ ਤੋਂ ਬਾਅਦ 2020 ਦੇ ਵਿੱਚ ਜਿਹੜੀ ਉਹ ਕਈ ਸਾਰੇ ਇਹਦੇ ਵਿੱਚ ਵੀ ਕਈ ਸਾਰੀ ਕਮਿਸ਼ਨ ਵੀ ਬੈਠੇ, ਪਾਲਿਸੀਆਂ ਵੀ ਆਈਆਂ, ਤਾਂ ਉਹ ਜਿਹੜੀ ਪਾਲਿਸੀ ਇੱਕ ਉਸ ਤੋਂ ਬਾਅਦ 2020 ਦੇ ਵਿੱਚ ਇਹ ਮੋਦੀ ਸਰਕਾਰ ਵੀ ਲੈ ਕੇ ਆਈ। ਫਰਕ ਕੀ ਆ 1968 ਤੇ ਇਹਦੇ ਵਿੱਚ? ਪਹਿਲਾਂ ਗੱਲ ਹੁੰਦੀ ਸੀ ਕਿ ਕਾਲਜਾਂ ਨੂੰ ਯੂਨੀਵਰਸਿਟੀਆਂ ਜੋੜਿਆ ਕਿਸ ਤਰ੍ਹਾਂ ਜਾਣਾ, ਹੁਣ ਗੱਲ ਹੋ ਰਹੀ ਹੈ ਕਾਲਜਾਂ ਨੂੰ ਯੂਨੀਵਰਸਿਟੀਆਂ ਤੋੜਿਆ ਕਿਸ ਤਰ੍ਹਾਂ ਜਾਣਾ।
ਪਹਿਲਾਂ ਗੱਲ ਹੁੰਦੀ ਸੀ ਕਿ ਜਿਹੜਾ ਫੀਸ ਹੈ ਜਿਹੜੀ ਉਹ ਮਿਨੀਮਮ ਰੱਖਣੀ ਹੈ ਤਾਂ ਜੋ ਹਰ ਬੱਚੇ ਦੀ ਪਹੁੰਚ 'ਚ ਹੋਵੇ। ਹੁਣ ਇਹ ਗੱਲ ਲਿਆਂਦੀ ਜਾ ਰਹੀ ਹੈ ਕਿ ਫੀਸਾਂ ਠਾਹ ਸੋਟੇ ਕਿਸ ਤਰ੍ਹਾਂ ਵਧਾਈਆਂ ਜਾਣ। ਪਹਿਲਾਂ ਗੱਲ ਹੁੰਦੀ ਸੀ ਕਾਮਨ ਸਕੂਲ ਦੀ ਕਿ ਜਿਹੜਾ ਸਾਰਿਆਂ ਦੇ, ਇੱਕ ਅਮੀਰ ਬੰਦੇ ਦਾ ਬੱਚਾ ਤੇ ਗਰੀਬ ਬੰਦੇ ਦਾ ਬੱਚਾ ਵੀ ਇੱਕੋ ਸਕੂਲ 'ਚ ਪੜ੍ਹੇ, ਇਸ ਤਰ੍ਹਾਂ ਦੇ ਸਕੂਲ ਉਸਾਰਨ ਦੀ ਗੱਲ ਹੁੰਦੀ ਸੀ। ਅੱਜ ਉਹ ਮਾਡਲ ਸਕੂਲ ਦੀ ਗੱਲ ਹੋ ਰਹੀ ਹੈ, ਸਕੂਲ ਆਫ ਐਮੀਨੈਂਸ ਦੀ ਗੱਲ ਹੋ ਰਹੀ ਹੈ, ਪੀਐਮ ਸ਼੍ਰੀ ਦੀ ਗੱਲ, ਇਸ ਤਰ੍ਹਾਂ ਦੀ ਗੱਲਾਂ ਹੋ ਰਹੀਆਂ। ਪਹਿਲਾਂ ਗੱਲ ਹੁੰਦੀ ਸੀ ਕਿ ਜਿਹੜੀ ਸਿੱਖਿਆ ਸੰਸਥਾ ਨੂੰ ਫੰਡ ਕਿਸ ਤਰ੍ਹਾਂ ਦੇਣਾ ਹੈਗਾ, ਕਿਵੇਂ ਕਿਵੇਂ। ਅੱਜ ਗੱਲ ਹੋ ਰਹੀ ਹੈ ਕਿ ਸਿੱਖਿਆ ਸੰਸਥਾ ਚੋਂ ਪੱਲਾ ਕਿਸ ਤਰ੍ਹਾਂ ਝਾੜਨਾ ਹੈਗਾ ਕਿ ਅਸੀਂ
ਤੇ ਜਵਾਕਾਂ ਤੋਂ ਪੈਸੇ ਇਕੱਠੇ ਕਰਕੇ ਤੇ ਪੈਸੇ ਇਕੱਠੇ ਕਿਵੇਂ ਕਰਨੇ ਆ।
ਕਿਵੇਂ ਕਰਨੇ ਆ। ਪਹਿਲਾਂ ਗੱਲ ਹੁੰਦੀ ਕਿ ਜਿਹੜਾ ਵਪਾਰੀਕਰਨ ਐਜੂਕੇਸ਼ਨ ਦਾ ਨਹੀਂ ਹੋਣਾ ਚਾਹੀਦਾ, ਅੱਜ 100% ਵਪਾਰੀਕਰਨ ਕਿਸ ਤਰ੍ਹਾਂ ਹੋਵੇ, ਇਹ ਗੱਲ ਹੋ ਰਹੀ ਹੈ। ਪਹਿਲਾਂ ਗੱਲ ਹੁੰਦੀ ਸੀ ਕਿ ਅਫਸਰਸ਼ਾਹੀ ਨੂੰ, ਰਾਜਨੀਤੀ ਨੂੰ ਕਿਸ ਤਰ੍ਹਾਂ ਐਜੂਕੇਸ਼ਨ ਚੋਂ ਬਾਹਰ ਕਰਨਾ ਹੈਗਾ। ਹੁਣ ਗੱਲ ਹੁੰਦੀ ਹੈ, ਹੁਣ ਤਾਂ ਜਾਇਜ਼ ਠਹਿਰਾਇਆ ਜਾ ਰਿਹਾ ਕਿ ਜਿਹੜਾ ਸਰਕਾਰੀ ਕੰਟਰੋਲ ਹੇਠ ਹੋਣੀ ਚਾਹੀਦੀ ਹੈ ਐਜੂਕੇਸ਼ਨ, ਹਨਾ। ਇਸ ਗੱਲ ਨੂੰ ਜਾਇਜ਼ ਠਹਿਰਾਉਣ ਤੱਕ ਮਤਲਬ ਐਡਾ ਸਫ਼ਰ ਹੈ ਜਿਹੜਾ ਇਹ ਐਜੂਕੇਸ਼ਨ ਪਾਲਿਸੀਆਂ ਨੇ ਕੀਤਾ, ਤੇ ਅੱਜ ਜਿਹੜਾ ਉਹ ਬਹੁਤ ਆਪਦੀ ਚਰਮ ਸੀਮਾ ਤੇ ਹੈ ਕਿ ਇਹ 100% ਜਿਹੜਾ ਵਪਾਰੀਕਰਨ, 100% ਜਿਹੜਾ ਗਵਰਨਮੈਂਟ ਦੇ ਕੰਟਰੋਲ 'ਚ ਹੋਵੇ, 100% ਜਿਹੜਾ ਇੱਥੇ ਵਿਦੇਸ਼ੀ ਜਿਹੜਾ ਕਾਰਪੋਰੇਟ ਦਾ ਜਿਹੜਾ ਗਲਬਾ ਜਿਹੜਾ ਐਜੂਕੇਸ਼ਨ ਤੇ ਵੀ ਹੋਵੇ, ਵਿਦੇਸ਼ੀ ਕਾਰਪੋਰੇਟ ਵੀ ਆ ਕੇ ਇੱਥੇ ਜਿਹੜਾ ਉਹ ਧੰਦਾ ਕਰੇ, ਇਸ ਤਰ੍ਹਾਂ ਦੀ ਜਿਹੜੀ ਪਾਲਿਸੀ ਲਿਆਂਦੀ ਗਈ ਹੈ ਜੀ। ਤੇ ਇਹ ਸਾਰੀਆਂ ਚੀਜ਼ਾਂ ਉਸ ਦਿਸ਼ਾ ਵਿੱਚ ਕੀਤੀਆਂ ਜਾ ਰਹੀਆਂ ਐਜੂਕੇਸ਼ਨ ਪਾਲਿਸੀ ਤਹਿਤ।
ਜੀ। ਮਿੱਤਰ ਪਿਆਰਿਓ, ਤੁਸੀਂ ਸੁਣਿਆ ਧੀਰਜ ਹੋਰਾਂ ਨੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਤੁਹਾਨੂੰ ਦੱਸਿਆ ਕਿ ਕਿਵੇਂ ਕੇਂਦਰ ਸਰਕਾਰ ਸੂਬਿਆਂ ਦੇ ਅਧਿਕਾਰਾਂ ਤੇ ਉਚੇਰੀ ਸਿੱਖਿਆ ਦੇ ਵਿੱਚ ਵੀ ਡਾਕਾ ਮਾਰਨਾ ਚਾਹੁੰਦੀ ਹੈ, ਕਿਵੇਂ ਜਿਹੜੀ ਉਚੇਰੀ ਸਿੱਖਿਆ, ਕਾਲਜਾਂ ਯੂਨੀਵਰਸਿਟੀਆਂ ਦੀ ਪੜ੍ਹਾਈ ਹੈ, ਉਹਦੇ 'ਚ ਆਪਣੇ ਬੰਦੇ ਬਿਠਾ ਕੇ ਆਪਣੇ ਤਰੀਕੇ ਨਾਲ ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰੋਫੈਸਰ ਕਿਵੇਂ ਲਾਏ ਜਾਣ ਔਰ ਕਿਵੇਂ ਸਿਲੇਬਸ ਤੈਅ ਕੀਤੇ ਜਾਣ, ਇਹਦਾ ਅਧਿਕਾਰ ਸੂਬਿਆਂ ਕੋਲੋਂ ਖੋਹ ਕੇ ਕੇਂਦਰ ਯਾਨੀ ਬੀਜੇਪੀ ਆਪਣੀ ਮੁੱਠੀ 'ਚ, ਯਾਨੀ ਕਿ ਆਰਐਸਐਸ ਦੀ ਮੁੱਠੀ 'ਚ ਕਿਵੇਂ ਦੇਣਾ ਚਾਹੁੰਦੀ ਹੈ, ਇਹਦੇ ਬਾਰੇ ਧੀਰਜ ਹੋਰਾਂ ਨੇ ਤੁਹਾਨੂੰ ਕਾਫੀ ਜਾਣਕਾਰੀ ਦਿੱਤੀ ਹੈ। ਧੀਰਜ ਜੀ, ਬਹੁਤ ਸ਼ੁਕਰੀਆ, ਮਿਹਰਬਾਨੀ।
ਜੀ, ਸ਼ੁਕਰੀਆ ਜੀ।